ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 25 ਅਗਸਤ ਦੇ ਮੌਸਮ ਦਾ ਹਾਲ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਕੱਲ੍ਹ ਵੀ ਸ਼ਾਮ ਵੇਲੇ ਕਾਫੀ ਇਲਾਕਿਆਂ ਦੇ ਵਿੱਚ ਸੋਹਣਾ ਮੀਂਹ ਦਰਜ ਹੋਇਆ ਸੀਗਾ, ਜਿਸ ਸਦਕਾ ਅੱਜ ਰਾਤ ਵੀ ਗਰਮੀ ਅਤੇ ਹੁਮਸ ਵਾਲਾ ਮਾਹੌਲ ਤਕਰੀਬਨ ਪੂਰੀ ਤਰ੍ਹਾਂ ਖਤਮ ਹੋ ਗਿਆ ਸੀਗਾ ਅਤੇ ਹਵਾ ਦੇ ਵਿੱਚ ਵੀ ਬਦਲਾਵ ਹੋਇਆ ਹੈ। ਅੱਜ 25 ਅਗਸਤ ਤੋਂ ਲੈ ਕੇ 28 ਅਗਸਤ ਤੱਕ ਤੁਸੀਂ ਸੁਣਿਆ ਹੋਵੇਗਾ ਕਿ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਪੂਰੀ ਪੂਰੀ ਸੰਭਾਵਨਾ ਰਹੇਗੀ, ਪਰ ਇਸ ਦਾ ਜਿਹੜਾ ਜ਼ਿਆਦਾ ਅਸਰ ਆ ਸਿਸਟਮ ਦਾ, ਉਹ ਰਾਜਸਥਾਨ ਦੇ ਵਿੱਚ ਵਧੇਰੇ ਰਹਿਣ ਦੀ ਸੰਭਾਵਨਾ ਰਹੇਗੀ। ਪੰਜਾਬ ਦੇ ਨਾਲੋਂ ਵਧੇਰੇ ਮੀਂਹ ਅਗਲੇ 3 ਤੋਂ 4 ਦਿਨ ਰਾਜਸਥਾਨ ਦੇ ਵਿੱਚ ਭਾਰੀ ਤੋਂ ਭਾਰੀ ਮੀਂਹ ਪੈਣਗੇ ਅਤੇ ਪੰਜਾਬ ਨੂੰ ਵੀ ਕੁਝ ਹਲਕੇ ਤੋਂ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦੇ ਹਨ। ਉਹਦੇ ਵਿੱਚ ਮਾਲਵੇ ਦੇ ਖੇਤਰ ਜ਼ਿਆਦਾ ਰਹਿ ਸਕਦੇ ਨੇ। ਅੱਜ ਸਵੇਰ ਵੇਲੇ ਵੀ ਮਾਲਵੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੀਆਂ ਫੁਹਾਰਾਂ ਪੈ ਸਕਦੀਆਂ ਹਨ। ਉਹਦੇ ਵਿੱਚ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਬਰਨਾਲਾ ਹੋ ਗਿਆ ਜਾਂ ਮਾਨਸਾ, ਬਠਿੰਡਾ, ਲੁਧਿਆਣਾ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ ਦੇ ਇਲਾਕਿਆਂ ਦੇ ਵਿੱਚ ਸਵੇਰ ਵੇਲੇ ਜਾਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਹਲਕੇ ਤੋਂ ਦਰਮਿਆਨੇ ਜਿਹੇ ਛਰਾਟੇ ਪੈ ਸਕਦੇ ਹਨ। ਇਹ ਕਾਰਵਾਈਆਂ ਲਿਮਟਿਡ ਖੇਤਰਾਂ ਦੇ ਵਿੱਚ ਹੋਣਗੀਆਂ, ਟੁੱਟਵੇਂ ਜਿਹੇ ਤੌਰ 'ਤੇ ਕਿ ਕੁਝ ਕੁ ਇਲਾਕਿਆਂ ਦੇ ਵਿੱਚ ਪੈ ਗਿਆ ਅਤੇ ਕੁਝ ਕੁ 'ਚ ਰਹਿ ਗਿਆ। ਬਾਕੀ ਪੰਜਾਬ ਦੇ ਵਿੱਚ ਵੀ ਅੱਜ ਲਗਾਤਾਰ ਬੱਦਲਵਾਈ ਬਣਦੀ ਹੋਈ ਦਿਖਾਈ ਦੇਵੇਗੀ। ਕਿਤੇ ਕਿਤੇ ਸਵੇਰ ਵੇਲੇ ਹੋਰ ਵੀ ਛਰਾਟੇ ਪੈ ਸਕਦੇ ਨੇ। ਬਾਅਦ ਦੁਪਹਿਰ ਤੋਂ ਕਾਫੀ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਜਿਵੇਂ ਕੱਲ੍ਹ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਪਿਆ ਸੀਗਾ, ਉਸੇ ਤਰ੍ਹਾਂ ਹੀ ਦੁਪਹਿਰ ਤੋਂ ਬਾਅਦ ਹੀਟ ਸੈੱਲ ਬਣਨਗੇ ਅਤੇ ਉਹਨਾਂ ਦੇ ਨਾਲ ਕਾਫੀ ਖੇਤਰਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਰਹੇਗੀ। ਜਿਹੜਾ ਜ਼ਿਆਦਾਤਰ ਮੀਂਹ ਆ ਉਹ ਮਾਲਵੇ ਦੇ ਖੇਤਰਾਂ ਦੇ ਵਿੱਚ ਰਹੇਗਾ, ਪਰ ਫਿਰ ਵੀ ਮਾਝਾ, ਦੁਆਬਾ ਅਤੇ ਪੁਆਧ ਖੇਤਰ ਵਿੱਚ ਵੀ ਟੁੱਟਵੇਂ ਤੌਰ 'ਤੇ ਕਾਰਵਾਈਆਂ ਸ਼ਾਮ ਨੂੰ ਦੇਖਣ ਨੂੰ ਮਿਲਣਗੀਆਂ।